ਅੱਜ ਫਿਰ ਕਈ ਸਾਲ ਮਗਰੋਂ ਇਸ ਗਲੀ ਵਿੱਚ ਚੰਨ ਚੜ੍ਹਿਆ, ਫਿਰ ਇਹ ਕਿਸਨੇ ਚਾਨਣੇ ਨੂੰ ਹਾਕ ਮਾਰੀ, ਅੱਜ ਇਹ ਕਿਸਨੇ ਰੌਸ਼ਨੀ ਦਾ ਹੱਥ ਫੜਿਆ। ਅੱਜ ਫਿਰ ਕਈ ਸਾਲ ਮਗਰੋਂ ਕਿਸ ਨੇ ਕਿਸ ਨਾਲ ਗੱਲ ਕੀਤੀ, ਅੱਜ ਫਿਰ ਸੁੰਨੀ ਜਿਹੀ ਸਰਦਲ ਤੇ ਕਿਸ ਨੇ ਪੈਰ ਧਰਿਆ। ਬੋਲ ਵੀ ਉਸਨੇ ਨਾ ਮੂੰਹੋਂ ਬੋਲਿਆ, ਸ਼ਾਇਦ ਅੱਖਾਂ ਨਾਲ ਗੱਲਾਂ ਕੀਤੀਆਂ। ਕਿ ਹਜ਼ਾਰਾਂ ਕੰਨ ਹੁੰਦੇ ਨੇ ਜਿਵੇਂ ਸੰਸਾਰ ਦੇ, ਕੰਨ ਕੰਧਾਂ ਦੇ ਵੀ ਤਾਂ ਹੁੰਦੇ ਨੇ ਮੇਰੇ ਦੋਸਤੋ। ਅੱਜ ਮੇਰੀ ਕਵਿਤਾ ਨੇ ਤਾਂ ਇੱਕ ਤਰਜ਼ ਬਾਝੋਂ ਚੁੱਪ ਦਾ ਕੋਈ ਗੀਤ ਗਾਇਆ। ਅੱਜ ਫਿਰ ਅਜ਼ਲਾਂ ਤੋਂ ਰੁਕਿਆ ਗੀਤ ਫਿਰ ਬੁੱਲ੍ਹਾਂ ਤੇ ਆਇਆ। ਅੱਜ ਫਿਰ ਜ਼ਿੰਦਾ ਦਿਲੀ ਦਾ ਸਾਜ਼ ਜਿੰਦ ਨੇ ਮੁੜ ਵਜਾਇਆ। ਅੱਜ ਉਸਦੇ ਇਸ਼ਕ ਨੇ ਫਿਰ ਪਿਆਰ ਮੇਰੇ ਨੂੰ ਬੁਲਾਇਆ, ਕੋਲ ਬਹਿ ਬੁੱਕਲ 'ਚ ਲੈ ਕੇ ਵਿਸਰਿਆ ਨਗਮਾ ਸੁਣਾਇਆ। ਗੁਜ਼ਰਿਆ ਘੁੱਟਿਆ ਗਲ ਨਾਲ ਲਾਇਆ, ਗੁਜ਼ਰਿਆ ਪਲ ਹੱਥ ਫੜਾਇਆ। ਅੱਜ ਫਿਰ ਕਈ ਸਾਲ ਮਗਰੋਂ ਇਸ ਗਲੀ ਵਿੱਚ ਚੰਨ ਚੜ੍ਹਿਆ।
ਸਾਹਿਬਾਨ, आज बैसाखी का दिन है।
Position! Load! Fire!